ਨਮਸਤੇ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਇਸ ਚੈਨਲ Punjabi Albela PMS ਵਿੱਚ। ਤਾਂ ਦੋਸਤੋ, ਅੱਜ ਆਪਾਂ ਫਿਰ ਤੁਹਾਡੇ ਲਈ ਗੋਗੇ ਪਸਰੂਰੀ ਦੀ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ।
ਬਹੁਤ ਹੀ ਸੋਹਣੀ।
ਜਿਸ ਤਰ੍ਹਾਂ ਤੁਸੀਂ ਸਾਡੀ ਦੂਜੀ ਵੀਡੀਓ ਨੂੰ ਪਿਆਰ ਦਿੱਤਾ ਹੈ, ਉਸੇ ਤਰ੍ਹਾਂ ਇਹਨਾਂ ਵੀਡੀਓ ਨੂੰ ਪਿਆਰ ਤੁਸੀਂ ਜ਼ਰੂਰ ਦਿਆ ਜੀ, ਤੇ ਇਸ ਵੀਡੀਓ ਨੂੰ ਲਾਈਕ ਤੇ ਸਾਡੇ ਇਸ ਚੈਨਲ ਨੂੰ
ਬਿਲਕੁਲ, ਸਬਸਕ੍ਰਾਈਬ ਜ਼ਰੂਰ ਕਰਿਆ ਜੀ।
ਤਾਂ ਦੋਸਤੋ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਤਾਂ ਆਪਾਂ ਚੱਲਦੇ ਹਾਂ ਉਹਨਾਂ ਵੀਡੀਓ ਦੇ ਵਿੱਚ।
ਬਿਲਕੁਲ।
ਓਏ ਹੋਏ ਹੋਏ ਹੋਏ, ਆ ਵੇਖ ਲੈ ਵੱਟਾਂ ਨੂੰ ਕੀ ਹੋ ਗਿਆ।
ਬਸ ਵੀ ਕਰ ਹੁਣ, ਕਿੱਥੇ?
ਇੱਕ ਨੂੰ ਭਾਈ ਫਿਰਦਾ ਮਗਰ।
ਆਦੀ ਘਰ
ਓਏ ਆ ਗਿਆ ਘਰ।
ਤੂੰ ਮੇਰੀ ਹੱਡੀ ਪਸਲੀ ਤੋੜ ਕੇ ਰੱਖ ਦੇਣੀ ਹੈ।
ਮੈਂ ਆਹਨਾ ਵੀ ਮੈਨੂੰ ਪਤਾ ਜਿੱਦਾਂ ਮੈਂ ਸਾਈਕਲ ਚਲਾ ਕੇ ਲਿਆਇਆ।
ਸ਼ੁਕਰ ਕਰ ਮੈਂ ਤੇਰੇ ਨਾਲ ਬਹਿ ਗਈ ਹਾਂ ਹੁਣ।
ਤਾਂ ਹੋਰ ਕਿਹਦੇ ਨਾਲ ਬਹਿਣਾ ਸੀ ਤੂੰ? ਬੀਵੀ ਨਹੀਂ ਮੇਰੀ?
ਤੇਰੇ ਨਾਲ ਹੀ ਬਹਿਣਾ ਸੀ, ਪਰ ਤੂੰ, ਮੈਂ ਤੈਨੂੰ ਕਹਿ ਰਹੀ ਹਾਂ, ਤਰੱਕੀ ਕਰ ਲੈ ਕੋਈ, ਤਰੱਕੀ ਕਰ ਲੈ, ਮੋਟਰਸਾਈਕਲ ਕਿਉਂ ਨਹੀਂ ਲੈਂਦਾ?
ਓਏ ਆ ਜਾਏਗੀ ਮੋਟਰਸਾਈਕਲ, ਮੋਟਰਸਾਈਕਲ ਦੀ ਸੇਫਟੀ ਕੋਈ ਨਹੀਂ।
ਕਿਉਂ?
ਲੱਤ ਬਾਂਹ ਤੁੜਾ ਜਾਂਦੇ ਬੰਦੇ ਵੇ, ਹਸਪਤਾਲਾਂ 'ਚ ਪਏ ਮੋਟਰਸਾਈਕਲਾਂ ਤੇ। ਇਹ ਜਿਹੜਾ ਸਾਈਕਲ ਆ ਨਾ, ਇਹਦੇ ਨਾਲ ਬੰਦਾ ਫਿੱਟ ਰਹਿੰਦਾ।
ਇਹ ਗੱਲ ਹੈ, ਇਹ ਗੱਲ ਤੇ ਹੈ।
ਹਾਂ। ਓਏ ਹੋਏ, ਤੂੰ ਵੀ ਆਪਣੇ ਮਾਂ ਪਿਓ ਨੂੰ ਕਹਿ ਕਿਤੇ ਘਰ ਲਾਗੇ ਲੈ ਲੈਣ। ਓ ਜਾਣਾ ਪੈਂਦਾ ਮੈਨੂੰ।
ਤੂੰ ਨਾ ਤਰੱਕੀ ਕਰੀਂ।
ਚੱਲ ਖੋਲ ਬੂਹਾ।
ਐ ਲੈ।
ਜੰਦਰਾ ਲੱਗਿਆ।
ਹੈਂ?
ਐ ਬਸ ਵੇਖ ਲੈ ਬਾਕੀ।
ਗੋਗੇ ਕੋਲ ਜਾਣਗੇ ਹੁਣ।
ਵੇਖ ਲੋ, ਤਸਵੀਰ ਖਿੱਚ ਲੋ ਇੱਕ।
ਇਹ ਤਾਲਾ ਲਾ ਕੇ ਕਿੱਥੇ ਚਲਾ ਗਿਆ? ਇਹ ਜਦੋਂ ਇਹਨੂੰ ਮੈਂ ਕਹਿ ਕੇ ਗਿਆ ਵੀ ਚਾਬੀ ਇੱਕੋ ਹੀ ਆ ਤੇਰੇ ਕੋਲ ਆ।
ਜ਼ਾਹਿਰੀ ਗੱਲ ਹੈ, ਫਿਰਦਾ ਹੋਣਾ ਏ ਕਿਧਰੇ, ਬਹਿ ਕੇ ਤੇ ਚੀਜ਼ਾਂ ਖਾਂਦਾ ਰਹਿੰਦਾ ਵੇ।
ਫੋਨ ਤਾਂ ਮਿਲਾ ਉਹਨੂੰ, ਕੱਢ ਫੋਨ ਕਿੱਥੇ ਆ?
ਫੋਨ।
ਉਵੇਂ ਪੈਸੇ ਨਹੀਂ ਹੋਣੇ।
ਮੇਰੀ ਤਾਂ ਬੈਟਰੀ ਡੈੱਡ ਹੋਈ ਆ।
ਹਾਂ, ਤੇਰੀ ਤਾਂ ਉਂਝ ਵੀ ਡੈੱਡ ਹੀ ਹੋਈ ਹੈ ਬੈਟਰੀ।
ਤਾਂ ਬੁਲਾ ਲਾ ਉਹਨੂੰ।
ਮੈਂ ਕਹਿ ਰਹੀ ਹਾਂ ਕਿ
ਕੀ ਹੋਇਆ?
ਚੁੱਕ ਨਹੀਂ ਰਿਹਾ।
ਹੈਂ?
ਆਹੋ।
ਦੁਬਾਰਾ ਕਰ ਲਾ, ਕਿਤੇ ਕੰਮ ਕਰ ਰਿਹਾ ਹੋਣਾ।
ਕੰਮ ਕਰਨਾ। ਇੱਕ ਤੂੰ ਮਿਹਨਤੀ ਤੇ ਇੱਕ ਉਹ ਮਿਹਨਤੀ। ਕੀ ਹੋਇਆ?
ਮੁਬਾਰਕ ਹੋਵੇ।
ਖੈਰ ਮੁਬਾਰਕ।
ਨਹੀਂ ਚੁੱਕ ਰਿਹਾ। ਆ ਫੜ ਹੁਣ, ਉੱਥੇ ਹੀ ਚੱਲਨੇ ਆ ਉਹਦੇ ਕੋਲ। ਆ ਜਾ।
ਸਾਈਕਲ ਤੇ ਨਹੀਂ ਬਹਿਣਾ।
ਕਿੱਥੇ ਬਹਿਣਾ ਤੂੰ?
ਮੈਂ ਇੰਜ ਹੀ ਟੁਰਨਾ ਹੈ ਬਸ।
ਆਹੋ।
ਮੈਂ ਜ਼ਰਾ ਸਮਾਰਟ ਵੀ ਹੋ ਰਹੀ ਹਾਂ ਨਾ।
ਤੂੰ ਆਪਣਾ ਅਬਰਾਰ ਉਲ ਹੱਕ ਦਾ ਗਾਣਾ ਨਹੀਂ ਸੁਣਿਆ?
ਕਿਹੜਾ?
ਆ ਜਾ ਨੀ, ਬਹਿ ਜਾ ਸਾਈਕਲ ਤੇ।
ਹਾਏ ਅੱਲਾ, ਨਾ ਕਰਿਆ ਕਰੋ ਇੰਜ ਤੁਸੀਂ।
ਤੇ ਆ ਜਾ, ਤੂੰ ਬਹਿ ਜਾ ਸਾਈਕਲ ਤੇ।
ਨਹੀਂ, ਮੈਂ ਪੈਦਲ ਹੀ ਟੁਰਾਂਗੀ ਤੁਹਾਡੇ ਨਾਲ।
ਓਏ ਹੋਏ, ਵੈਸੇ ਅੱਜ ਤੇਰੇ ਪਿਓ ਨੇ ਨਾ ਖਾਣਾ ਸਾਨੂੰ ਚੰਗਾ ਖਵਾਇਆ।
ਜ਼ਾਹਿਰੀ ਗੱਲ ਹੈ, ਪਿਓ ਕਿਹਦਾ?
ਤੇਰਾ।
ਆਹੋ।
ਮੇਰਾ ਵੀ ਪਿਓ ਹੀ ਆ।
ਜਦੋਂ ਵੀ ਚਾਹੀਦਾ ਵੇ, ਤੁਹਾਡੀ ਖਿਦਮਤ ਕਰਦੇ ਨੇ ਉਹ।
ਜਿਹਨੇ ਧੀ ਨਹੀਂ, ਖਿਦਮਤ ਤਾਂ ਜਵਾਈਆਂ ਵਾਲੀ ਕਰਦੇ ਆ, ਸਹੀ ਮਾਨਾ। ਨਵੇਂ ਖੇਸ ਕੱਢ ਲੈਂਦੇ ਆ, ਨਵੇਂ ਸਰ੍ਹਾਣੇ ਕੱਢ ਲੈਂਦੇ ਆ। ਜਦੋਂ ਅਸੀਂ ਵਾਪਸ ਆਉਂਦੇ ਫੇਰ ਲੁਕਾ
ਦੇਖ ਲੈ, ਤੇਰੇ ਵਾਸਤੇ ਕੱਢਦੇ ਨੇ ਸਿਰਫ।
ਆਏ ਹਾਏ, ਹੈ ਕਿੱਥੇ ਆ?
ਅੱਲਾ।
ਆ ਵੇ।
ਆਹ ਵੇਖੀ ਚਲੀ।
ਆ ਲੈ, ਦੇਖ।
ਬੜੀ ਚੀਜ਼ ਜੀ।
ਕੰਮ ਚੋਰ ਏ, ਕੰਮ ਚੋਰ।
ਇਹ ਕੰਮ ਹੀ ਕਰਨ ਡਿਆ, ਚੋਰ ਕਾਹਦਾ? ਓ ਜੀਲਿਆ, ਓ ਜੀਲਿਆ।
او کی گل آ بھا؟
لے۔
اوئے، او چابی کتھے ای اوئے؟
کی گل، گٹ گھماؤن ڈیا، ٹٹا وا؟
ਚਾਬੀ، ਚਾਬੀ۔
او کیہڑی چابی؟
ਹੈਂ؟
دس اوہنوں چابی ہن۔
ایہہ خزانے دی ਚਾਬੀ۔ ਆ ਉਰੇ ਆ ਓਏ।
ਆਸਫ ਸ਼ਾਹ ਸਾਹਿਬ ਨੇ ਗੁੱਸੇ ਹੋਣਾ ਮੈਨੂੰ, ਅਜੇ ਮੈਂ ਕੰਮ ਕਰਨ ਡਿਆ, ਤੁਸੀਂ ਇੱਧਰੋਂ ਆਵਾਜ਼ਾਂ ਦੇਈ ਜਾਓ।
ਓ ਚੱਲ ਉਰੇ ਤੇ ਆ, ਗੱਲ ਤੇ ਸੁਣ ਲਾ।
ਲੋ ਜਾ ਭਰਾਵਾ ਮੈਂ।
ਹੈ ਕੋਈ ਇਹਨੂੰ ਅਕਲ, ਕੋਈ ਮੌਤ ਕੋਈ ਹੈ ਇਹਨੂੰ?
ظاہری گل اے، تے گیا۔
ਭਰਾ ਤਾਂ ਮੇਰਾ ਈ ਆ, ਲੇਕਿਨ ਇਹਨੇ ਭਰਾਵਾਂ ਵਾਲੀ ਕੀਤੀ ਨਹੀਂ।
ਨਹੀਂ ਵੀ ਉਦੋਂ ਤੁਸੀਂ ਸੁੱਤੇ ਹੁੰਦੇ ਆ ਜਦੋਂ ਜਾਂਦੇ ਆ, ਹੈਂ? ਉਦੋਂ ਤੁਹਾਨੂੰ ਚਾਅ ਚੜ੍ਹਿਆ ਹੁੰਦਾ ਸਹੁਰੇ ਜਾਣ ਦਾ।
ਇਹਨੂੰ ਆਪਣੀ ਜ਼ੁਬਾਨ 'ਚ ਸਮਝਾ ਲਓ, ਮੇਰੇ ਘਰ ਵਾਲਿਆਂ ਦੀ ਗੱਲ نہ کرے۔
او ਚੱਲ ਕੋਈ ਗੱਲ ਨਹੀਂ, ਚੁੱਪ ਕਰ, ਮੈਂ ਸਮਝਾਉਂਦਾ ਇਹਨੂੰ। ਇਹ ਸ਼ੋਹਾ ਜਿਹੜਾ ਹੋਇਆ।
ਮੇਰਾ BP ਸ਼ੀਪੀ ਜਿਹੜਾ نا ਹਾਈ ਹੋ ਜਾਣਾ ਵੇ۔
ਮੈਂ ਤੈਨੂੰ ਕੋਈ ਗੱਲ ਨਹੀਂ, ਕੋਈ ਨਮਕ ਖਵਾ ਦੂੰ, ਮਿੱਠਾ ਖਵਾ ਦੂੰ, ਨਿੰਬੂ ਖਵਾ ਦੂੰ।
کی گل اے؟
ਜੀ ਲਿਆ, ਕੋਈ ਸ਼ਰਮ, ਕੋਈ ਹਯਾ, ਕੋਈ ਐਥਿਕਸ?
ਨਹੀਂ, ਐਡਾ ਤੂੰ ਖਾ ਜਾ ਆਸਫ ਐਥਿਕਸ, ਹੈਂ? ਵੀ ਜਦੋਂ ਤੁਸੀਂ ਸਹੁਰੇ ਜਾਂਦੇ ਜੇ, ਉਦੋਂ ਤੁਹਾਨੂੰ ਨਾ ਇੰਜ ਲੱਗਦਾ ਵੀ ਜਿਵੇਂ ਨਾ ਤੁਹਾਡੇ ਦਿਮਾਗ ਖਰਾਬ ਹੋ ਗਏ, ਚਾਓ ਚਾਈ ਜਾਂਦੇ دوویں جی ਐ ਸਾਈਕਲ ਤੇ ਪੈਡਲ ਮਾਰਦੇ। ਤੇ ਉਦੋਂ ਦੱਸੋ ਮੈਂ ਬਾਹਰ ਬਨੇਰੇ ਤੇ ਰੱਖ ਜਾਂ ਚਾਬੀ?
ਉਰੇ ਆ, ਉਰੇ ਆ। ਛੋਟਾ ਕਿ ਤੂੰ ਵੱਡਾ ਐ? ਤੈਨੂੰ ਹਯਾ ਨਹੀਂ ਵੱਡੇ ਭਰਾ ਨਾਲ ਗੱਲ ਕਰਨ ਦੀ?
ਭਾਜੀ, ਗਲ
ਜੀ ਲਿਆ, ਗੱਲ ਸੁਣ ਪੁੱਤ, ਉਰੇ ਆ, ਉਰੇ ਆ।
ਸ਼ੀਦੇ ਵੱਡਾ ਭਰਾ, ਉਹਦੇ ਵੀ ਕੋਈ ਹੱਕ ਹਕੂਕ ਹੁੰਦੇ ਆ। ਤੁਹਾਨੂੰ ਆਏ ਦਿਨ, ਆਏ ਦਿਨ ਤੁਸੀਂ ਸਹੁਰਿਆਂ ਦੇ ਟੁਰੇ ਰਹਿੰਦੇ ਜੇ।
ਤੇ ਸਹੁਰਿਆਂ ਦੇ ਨਾ ਜਾਈਏ, ਸਹੁਰੇ ਕੋਈ ਗੈਰ ਆ?
ਤੈਨੂੰ ਮਰਚਾਂ ਕਿਉਂ ਲੱਗਦੀਆਂ ਨੇ?
ਚੱਲ ਤੂੰ ਚੁੱਪ ਕਰ, ਕੋਈ ਨਹੀਂ, ਇਹਨੂੰ ਲੱਗੀਆਂ اوتھے کتے مرچاں دا ای کم ਕਰ।
ਬੇਲਚੇ ਦੇ ਮੂੰਹ والے نوں میں سدھا کر دینا۔
ਆ ਵੇਖ ਲੈ ਭਰਜਾਈਏ, ਇੰਜ ਕਿਸੇ ਨੂੰ ਦੇਰ ਨੂੰ ਕਹੀਦਾ ਨਹੀਂ ਹੁੰਦਾ। ਮੈਂ ਭਾ ਅਕੂ ਦਾ ਹਯਾ ਕਰਦਾ ਵਾਂ, ਜਿੱਦਾਂ ਤੁਸੀਂ ਬੋਲਣ ਡਏ ਨਾ, ਇੰਜ ਪਿੰਡ 'ਚ ਮੈਨੂੰ ਬੁਲਾਉਂਦਾ ਕੋਈ ਨਹੀਂ ਗਾ।
ਤੇ ਤੂੰ ਕਿਹੜਾ ਹਯਾ ਕਰਨ ਡਿਆ? ਤੂੰ ਉਹਦੇ ਮਾਂ ਪਿਓ ਦੇ ਮੂੰਹ ਤੇ ਕਹੀ ਜਾਂਦਾ ਸਹੁਰਿਆਂ ਦੇ ਜਾ। ਤੂੰ ਨਹੀਂ ਜਾਂਦਾ ਆਪਣੇ ਸਹੁਰਿਆਂ ਦੇ? ਤੇਰੀ ਰੁੱਸ ਕੇ ਬੈਠੀ ਆ, ਤੈਨੂੰ ਤਾਂ ਪੀੜ ਆ।
ਓਏ ਰੁੱਸ
ਤੇ ਜਾ ਲਿਆ ਉਹਨੂੰ, ਪੈਰੀਂ ਪੈ اوتھے ਜਾ ਕੇ اوہناں ਦੇ।
ਅਸੀਂ ਨੱਕ ਰਗੜ, ਅਸੀਂ ਜ਼ਮੀਰ ਵਾਲੇ ਆ, ਅਸੀਂ ਜਿਹੜੇ ਨਾ ਪੈਰੀਂ ਪੂਰੀਂ ਨਹੀਂ ਪੈਣਾ।
ਰਗੜ ਨੱਕ।
اوہ ਜਦੋਂ ਆਊਗੀ ਆ ਜਾਊਗੀ, ਮੈਂ ਕੱਲੇ ਜ਼ਿੰਦਗੀ ਗੁਜ਼ਾਰ ਲੂੰਗਾ।
ਤੂੰ ਜ਼ਮੀਰ ਵਾਲਾ ਤੇ ਅਸੀਂ ਕਢਾਈ ਵਾਲੇ। ਅਸੀਂ ਨਹੀਂ ਜ਼ਮੀਰ ਵਾਲੇ? ਸਾਡਾ ਜ਼ਮੀਰ ਸੁੱਤਾ ਵਾ?
ਜ਼ਮੀਰ ਵਾਲਾ ਹੋਵੇ, ਤੇ ਆਹ ਚਾਬੀ اک آ، 150 ਦਾ ਨਹੀਂ ਰੁਪਈਆ ਲੱਗਦਾ وچ، ਤੇ اک ਚਾਬੀ ਬੰਦਾ ਹੋਰ ਲਵਾ ਲੇਂਦਾ۔
ਹਾਂ। ਹਾਂ।
اک ਚਾਬੀ ਨਹੀਂ ਲਵਾ ਸਕੇ, ਬੁੱਢੀ ਨੂੰ ਲਿਪਸਟਿਕ ਲੈ ਕੇ ਦੇ, کدی کدی کچھ لے ਕੇ ਦੇ, ਕੱਜਲ ਮੁੱਕਿਆ ਆ اوہدا۔
ਮੇਰੀਆਂ ਚੀਜ਼ਾਂ ਗਿਣ ਕੇ ਰੱਖਦਾ ਜੇ, ایہنے ਨਜ਼ਰ رکھی جے ਮੇਰੀ ਚੀਜ਼ਾਂ تے۔ ایہہ ویکھ لوو۔
ਹੈ ای نظر وٹو آ۔
میں ایہدی اکھاں چ انگلاں ਮਾਰ کے نا اکھاں کڈھ لینیاں نیں۔
تینوں کی تکلیف آ؟ میں اپنی بیوی نوں لے کے دینا، تیری بیوی نوں لے کے دینا؟
ਕਿਉਂ لے کے دئیں گا؟
میں کیوں لے کے دیواں اوہنوں؟ توں لے کے دے۔
میں تینوں آکھیا بئی لے کے دے؟
تے میں تینوں آکھیا وی توں ایہہ کہہ؟
نہیں، تسیں جو مینوں کم کردیاں نوں چھڈا کے تے تالا
نہیں تے چابی توں نال لے آیا سی، 1.5 گھنٹہ پنڈوں اوتھے سوہریاں دے، تے گھڑی اوتھے ٹائم لگ ای جاندا سانوں۔ ہیں؟
ہیں؟
سوہریاں دے گھر جائیے، اگلیاں نے اوتھے دس ایہنوں کی کی بنایا سی؟
اوئے۔
ککڑ دیسی، دیسی ککڑ۔
ہاں۔ دیسی ککڑ۔
کے بنائے۔
حلوہ، حلوہ۔
حلوہ دیسی گھیو چ۔
سیویاں، پوٹے والیاں سیویاں۔
آہو، پوٹے والیاں سیویاں۔
پرونٹھے، پرونٹھے دیسی گھیو دے۔
ایہہ اوتھوں کھا کے آئے؟
سارا کجھ۔
تے ہور کتھوں کھا کے آیا؟
بھا اکو، توں میرا وڈا بھرا آ۔
ہاں۔
مینوں شرم آؤندی گل کرن لگیاں وی تیری اینی عزت سوہریاں دے ہووے تے گل جدوں جانا شکار سالیا۔
ویکھ لے، ہے اوتھے کتے جدھر اگلے انج کر کے منجیاں ڈاہندے، ہتھاں تھلے پیر وچھاؤندے آ۔
آ پیراں تھلے ہتھ ہوندا وا۔
آہو، تے کی آ؟
جس طرح ای میرے خاوند صاحب گھر وڑدے نیں نا، ساریاں جتیاں غائب ہو جاندیاں نیں۔
ہاں۔
بھرجائیے، مینوں تے تیرے اخلاق توں ای پتا لگدا وی تیرا خاندان کنا کو کتے ایہدی عزت کردا۔
دیکھ لے، دیکھ لے، دیکھ لے، توں ویکھ لے، ہن ودھدے جا رہے کم۔
توں لوک نہیں، کوئی شرم ہے تینوں؟ میں چابی اوتھے ہے کوئی نہیں، توں اوتھے رکھ آ، اٹ تھلے اگے نہیں رکھدا؟
اوہ اٹ تھلے مینوں اودھر آصف شاہ صاحب نے زور پایا سی، آہندے آلو لائے آ تے اوتھے جا کے نا پانی لاؤنا آ۔ میں تے بھل گیا تے نالے اتر جا سائیکل توں، تے ہن تینوں ہار پا کے لاؤنا، 7 دن چلاؤنا سائیکل توں۔ ایڈا چاء تینوں چڑھ گیا سوہریاں دا۔
میں جمیل چیمپئن آں، سائیکل چلاؤنا؟ میں بیوی لے کے اوتھے گھنٹہ، تینوں شرم ہے کوئی؟ ہیں؟
توں ایہہ مینوں تے ایس گل توں حیران آؤندی آ وی ایہہ سائیکل وزن کداں چک کداں لیندا۔
بیوی والا اے، بیوی والا۔
اتوں اتوں ایں کردا ہونا ਸਾਈਕਲ اگلے پاسیاں نوں۔ ہاں۔ چاؤ چائی لے۔
ایٹماں نہ کر، ایٹماں نہ کر۔ میری بیوی آ، میری ذمہ داری آ۔
ویکھ لے، تیری بیوی دے خلاف گلاں کری جا رہیا۔ ہاں۔ میرا نا BP شی پی جیہڑا نا ہائی ہو جانا وے۔ فیر ویکھ لے وی کی ہوئے گا ایتھے۔
نہیں، نہیں بھئی۔
ہولی بول، ہولی بول۔
ماشاءاللہ۔
کیوں زمانے نوں تماشا وکھاؤندا اے؟
زمانہ ہن تے پورا ملک ویکھے گا، پوری دنیا ویکھے گی۔
چپ کر جا، کوئی پنڈ چ میری وی بھورا عزت آ، ایہنوں میں آپ نبڑ لاں گا ایہدے نال۔
اکو، توں ای چپ کرا لے، تینوں تاں پتا میں بولدی ای نہیں۔
بولدی نہیں اجے، میں تینوں دس دیاں۔
ایہہ تے مٹھا کم اے، اجے بولنا ایہنے۔
ایہہ چابی دے، اسیں گھر جانا، چبڑ چبڑ کرن ڈیا، بھکھ لگی آ، اسیں جا کے روٹی کھائیے۔
آہو۔
تے سوہریاں لوکی۔
اوئے، کھے کیہنوں کہن ڈیا؟ کھے کیہنوں کہن ڈیا؟ ہیں؟ ایدھروں آ نا ذرا، ایدھروں آ نا۔
حلوے،
ایتھے توں نا، ایہہ زمانے نوں تماشا وکھاؤنا ای آ توں۔
سٹینڈ تے۔
حلوے، ایہہ حلوے کتھوں کھا کے آیا؟
لوک کھلوتے آ کہ تینوں حیا وڈے بھرا نوں کہنا۔
وڈے بھرا آ حلوے آ پوٹے والیاں سیویاں کتھوں کھا کے آیا؟
کھے کھا کے آیا؟
ونڈی دیاں سی کتیوں؟
تے اینا ہن میں سفر کر کے آیا، سائیکل تے بھکھ لگ ای جاندی اے۔ چابی دے، کتھے آ چابی تیری؟
او چابی میں کم کرن ڈیا سی، اوتھے میں رکھی آ۔
فون تینوں کرن، کنے فون کیتے اوتھے کھلو کے؟
اسیں کوئی 100 توں اتے تے فون کیتے نیں، پر مجال اے شاہ رخ خان فون چکے۔
تہاڈے کول تے مس کال کرن جوگے اللہ دی رحمت نال بیلنس۔
اوئے سوہریاں نے 250 دا بیلنس کرایا، سوہریاں نے۔
ہاں۔
ساری عمر تیری سوہریاں چ لنگھ جانی آ، تھلے لگ کے رہ بڈھی دے وی تے سوہریاں دے وی۔
لے وی ایہدی تے گئی آ نا۔
گئی اے، تاں۔ ساڑا ہوندا وے، ساڑا۔ اوتھے سڑدا رہندا، ਤਾਂ ای تے اینا حسن آ گیا۔
پنڈ جا کے ویکھ کی اوہنے۔
او ہیلو۔
ہاں۔
ایویں نہ وادھی گھاٹی نہ کر، میں تیری بیوی دے بارے کوئی ایداں دی گل نہیں کردا۔
توں کر کے ویکھ لا۔
ہاں، کر کے ویکھ لے۔
بیویاں ای ہوندیاں، انسان دا بڑھاپے دا سہارا میرا ایہہ آ، توں نہیں۔
ایہہ سہارا سارا سوہریاں کولوں لینا اے، بھج بھج جانا اے، گھر تے رہندا نہیں۔ آئے دن، آئے دن، چلی آں میں سوہریاں دے، میرا ابا بیمار آ، چلی آں میں، میری امی بیمار آ، اوتھے میو ہسپتال ای گھر بنا لو ہاں تسیں۔
ایہہ بیمار دا پتہ لینا کوئی ثواب دا کم نہیں؟
نہیں، ہیں؟ تینوں ساڑا کس چیز دا وے؟
دس مینوں۔
ایہہ سارا
تیرے والی جیہڑی اے، اوہ تے ہن اوہدے ماں پیو ہے نہیں، بیمار ہوندے نہیں، ہیں، مردے کھما کدوں دے مر گئے نیں، تے ہن اسیں کی کریے؟
اوہناں دیاں قبراں تے جایا کر۔
ہاں۔
قبراں تے ایہو جیہے دیوے بلدے آ، بلکہ بجھے ہوندے آ۔
بجھے ہوندے نیں۔
چل چابی دے، اسیں جائیے گھر۔
ایویں فضول گلاں۔
ساڈا اگے تھکیا میں بہت۔ توں کم کر، شاہ جی فیر چپیڑاں مارن گے تینوں۔ پھڑا ارے چابی مینوں۔
او چابی میں رکھی آ اوتھے، تسیں تے ابڑ وائے آواز ماری آ، چابی میں کھالے دے پرلے پاسے رکھی آ۔
او توں ایتکی ایہی جانا نا سوہرے، میں تیرے پیو نوں کہنا مینوں اک نویں چابی بنا کے دے۔
نہیں بلے وی بلے، ہیں؟ ایہہ 1.5 کروڑ دی چابی بندی آ جیہڑے سوہریاں دے پاؤن ڈیا واں۔ او روپیہ 200 نہیں لگدا تے نویں چابی بن جاندی آ۔ ہیں؟ سوہریاں دی کوئی کلہ زمین ویچ کے تے چابی بنوا لو نویں۔
ہے دس بئی، او میں منہ چوں 32 دنداں چوں کوئی چیز کڈھاں نا تے اوہ پوری کر دیندے آ۔
آ 32 دنداں چوں تہاڈے پانی نکلدا، جدوں ویکھاں میں سادہ پانی ڈاہیا ہوندا تینوں بکری وانگوں۔
سادہ پانی جاندیاں اوہناں نے جوس منگایا سانوں، جوس۔
ملک تے شیک۔
ہاں۔
ہاں۔ میں
ایہنوں ہٹا لا، میں تینوں کہنا، ایتھے ہور کوئی خون خرابہ ہو جانا ای۔
بچیاں دے کیوں بدنامی کرن ڈیا؟
بچیاں دے سامنے لڑاں گے تے فیر
جا رضوان پت سیم جاؤ، ایہہ تے وڈا آ تے ایہدی عقل گھاہ کھا گئی آ۔
تیری پٹھے کھا گئی آ۔
نیانیاں دے اگے گھر دیاں گلاں نیانیاں دے اگے ڈیا کرن۔
کھیہ کھا گئی آ، سواہ کھا گئی آ۔ ایہناں نے نہیں جوان ہونا، اوہناں نوں پتہ لگے نا پنڈ چ کیہڑا سچا تے کیہڑا جھوٹا۔
جھوٹے دے تے چٹا صافہ ہوندا، اوہناں نوں پتہ آ۔
ارے آ توں، ارے آ، گل سن۔ کیہدا منڈا توں؟ امجد دا؟ لے، آ میرے یار دا منڈا ای۔ ایہہ ہنے زیادتی کر رہیا نا، اپنے ابے نوں دسنا توں۔
آہو، نہیں، پنچایتی تے صحیح لبھیا ای، ایہہ کرو فیصلہ۔
چل توں چابی دے، اسیں جائیے گھر۔
چابی دے سدھے طریقے۔
او چابی ہن میں تہاڈے بھرجائی آ، میں تہاڈے پیو دا نوکر لگا آں؟ میں پیلیاں چ کم کراں تے ہن میں تہاڈی چابی دے مگر رہواں؟
نہیں، ایہہ ہن توں کم کریں تے میں بڈھی لے کے تے تیرے کول بیٹھا رہواں وی مکاؤندا کم تے چلدے آں۔ ہیں؟
تے چابی لوا لو نویں، کیہڑا کہ تسیں مر چلے جے۔
تے لوا لاں گے، ہن لگ گیا نا پتہ تیرا۔ ہاں۔ لوا لاں گے۔
لوا لاں گے چابی۔
ایہہ وی تے میں ای بنائی سیگی۔
ہاں۔
ہاں۔
آ فون لے دتا ای بڈھی نوں، ہیں؟ اپنی ماں نال گل کردی آ، آ میں ہن آہ شے پکاؤن لگی آں امی جی۔ آپ توں بٹن والا تے شرم کر کچھ۔
ایہہ ہوندا نہیں، ایہہ فوناں دا ایہی تے فائدہ ہوندا۔
تھلے لگا بڈھی دے، اوہنوں وڈا فون لے کے۔
فون آئے نیں تے کم جلدی جلدی ہوندا اے۔ بھین بھرا کتے بیٹھا ہووے، منٹ چ گل کر لو۔
تے گھر ای گل کر لیا کرو، کیوں سائیکل تے کھجل ہونا، بھج بھج سوہرے جانا آ۔
جانا نہیں اسیں، میرے سوہرے آ۔
ایہہ تے سوہرے وڑن نہیں دیندے۔
وڑن نہیں۔
ایہہ جدوں جاندے کتا کھول دیندے ایہدے پچھے۔
ہس لو، ہس لو بھرجائی، ہس لے، ہس لے تے۔
میں ہسی نہیں، میرا ہاسا نکل گیا۔
تہاڈے دند نکلدے آ۔ تے چابی ہن میرے کول اوتھے پیلیاں تے پئی آ تے ایہہ ہن گانہہ انج نہیں چلنا وی جیہڑا تہانوں میں منٹ بعد میں کم چھڈ کے تے تہانوں چابی صاحباں نوں دین آواں۔ ایڈی کتے ریما ویاہ کے لیایا نا۔
تے توں اوتھے اٹ تھلے رکھ آؤندا، جتھے روز رکھنے آں۔ تے کیوں نال لے آیا؟
نہیں چیتا۔
تیرے کی اوتھے ٹوماں پئیاں سی تیریاں؟
اوئے اکو، نہیں چیتا رہیا۔
اوتھے پیا کی سی تیرا؟ کیہڑی تیری رقم پئی سی جیہڑی میں چک لینی آ؟
کیوں بڈھی دے سامنے سنگم بندا واں؟ بہتا سنگم بن بن وکھاؤنا۔
سنگم نہ، وڈے بھرا دے ہتھیں پینا، حیا کر۔
نہیں پیندا، میں حیا ای کرن ڈیا۔
لیا میں کہی مار کے نا تے تیری دھون لاہ دینی آ، میری بڈھی دے بارے کوئی گل کیتی تے۔
ایڈا ہاشو خاں نہ بن۔ ایداں دیاں ہوندیاں بھراواں نوں بھراواں نال مرواؤن والیاں۔
او بھرا وی تے زبان اندر رکھے۔
ہاں۔
ایتھے پنڈ چ سانوں ذلیل کرن ڈیا پیلیاں چ بھرجائی نوں، اودوں تیری غیرتاں کتھے گئیاں تیریاں؟
او چلو پت چل جاؤ، باندر دا تماشا لگا اے، چلو جاؤ۔
نہیں، کلے باندر دا نہیں، نال کتے دا وی لگا۔
ہاں، کوئی گل کرن والی چھوٹے بھرا نوں آہندا کوئی؟
تے وڈے نوں کوئی باندر آہندا؟
تیریاں کرتوتاں انج دیاں آ۔
تے تیریاں تیریاں گھٹ آ؟
بڈھی دے تھلے لگا آ توں۔ ٹور نال رہ ساڈے وانگوں۔
بڈھی تیری تے آؤن نہیں ڈئی، ایڈا تے نک والا تے لیا اوہنوں فیر۔
لے آواں گے۔
لیا۔
اوہ آپ آؤگی معافی منگن، فیر لیاؤں گا۔
اونی دیر نہیں، فیر نہیں کہنا وڈا بھرا لے کے آ تے اسیں تورنے آں۔
کنے؟
ہاں۔
اوکے، کنے کسے وڈے بھرا دا آکھیا آ؟ اوہ جنی دیر میں کہیا ایتھے۔
یاری منیر جھوٹھ بولدا؟
منیر تے ہے ای جھوٹا پنڈ چ ایداں دیاں گلاں پھیلاؤن لئی۔
نہیں، زاہد وی جھوٹھ بولدا، باجد جھوٹھ بولدا، پنوں جھوٹھ بولدا۔
ایہہ سارے فیک ناں لین ڈیا ڈرامے والے، اوہناں دے اتے جھوٹھ دی امید ای آ نا سانوں۔
انسان نہیں اوہ، ڈرامے والے انسان نہیں؟
جا کم کر جا کے، میں لیا۔
جا لیا کے دے چابی۔
چنگا ہویا، چنگا ہویا۔
راضی آ ہن؟ ہاں۔ ہیں، دو بھراواں نوں،
کلیجے چ ٹھنڈ پے گئی۔
دوواں بھراواں نوں لڑا کے بڑی خوش آ۔
تے چابی رکھ
جدن تیرے بھراواں دے میں ڈکرے کیتے نا ایتھے پیلیاں چ، فیر تیرے پتا لگنا آ۔
کیہدے؟
ویکھ، بہتیاں گلاں نہ کر، سمجھ آئی نا؟ میں تیری زبان
بدمعاش آ، پنڈ دے بدمعاش۔
اوہ جنی تیری تیری جنی
کچیاں کھا جان گے تینوں۔ میرے سالے جیہڑے بدمعاش آ۔
اوہ تینوں ای بدمعاشی لگدی آ اوہناں دی، سانوں کوئی بھار نہیں بدمعاشی دا۔
مینوں تے اوہ، میری تے عزت، میرے تے انج نہیں، انج انج تاں منہ نہیں چکدے میرے اگے۔
منکا ٹٹا اوہناں دا، جیہڑا ایں ای ڈاؤن ای رہندے آ۔ کی گل آ اوہناں نوں؟
لیا چابی لیا۔
ہیں؟
چل جا، ایتھے تماشا وکھاؤندے آ لوکاں نوں ایہناں نے۔
چلو جاؤ کہے۔
پنڈ چ دسنا اوہناں نے جا کے۔
جاؤ، رچھ دا تماشا ہون ڈیا، چلو جاؤ۔
جا گھروں آٹا لیاؤ، تہانوں بکری دا تماشا وکھاواں۔
جاؤ، چل جاؤ۔ تسیں وی ہیں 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 لگے آ۔
شازیہ۔
ہاں جی۔
توں آہ بیگ پھڑ، گھر چل، میں چابی لے کے آؤنا۔
نہ نہ، میں نہیں جانا جے کلیاں۔
کیوں؟
میں تہانوں لے کے جانا وے، مینوں ایہدے تے اعتبار نہیں، بھاویں تینوں مار ای دیوے۔
کون ایہہ؟
نہیں، توں کلی نہ جائیں، فلائنگ کوچ تے بہہ کے جائیں، شاپر والی۔
حیا کر، حیا کر۔
کاٹھی پواؤن جوگا نہیں گا توں۔
کاٹھی پواؤن جوگا۔
لے دے سارا کجھ، زیور جوور تے وڈے فون۔
کاٹھی سائیکل کیہڑا کاٹھی پوائی تے اڈن لگ پینا، چلنا ای آ ایہنے۔ زمین تے ای رہنا۔
گلاں ڈیا کرن، اک سوہریاں دے تھلے لگا، توں ساڈے تے چڑھائی کردا آ کے۔
ਫੇر ਸਹੁਰਿਆਂ ਦੇ وچ توں ذکر کر رہیا، تیرا کم نہیں میرے ਸਹੁਰਿਆਂ ਦੀ ਗੱਲ ਕਰਨਾ۔
تے توں میری گھر والی دی کیوں؟
ਉਹ ਵੇਖ ਲੈ۔
ਆ ਵੇਖ، ਆ ਮਗਰਮੱਛ ਦੇ ਅੱਥਰੂ ਭਰਜਾਈਏ, ਹਟ ਜਾ, ਹਟ ਜਾ।
ਨਸੀਬ ਸੜ ਗਏ।
ਉਦਾਂ ਹੀ ਸੜ ਗਏ ਸੀ ਜਦੋਂ ਤੀਲੇ ਨਾਲ।
ਤੇਰੀ ਬੁੱਢੀ ਰਵਾਤੀ, ਮੈਂ ਤੈਨੂੰ ਦੱਸ ਦਿਆਂ।
ਹਾਂ, ਬੁੱਢੀ ਰਵਾਤੀ ਆ।
ਚੱਲ ਚੁੱਪ ਕਰ, ਚੁੱਪ ਕਰ, ਕੋਈ ਨਹੀਂ ਹੁੰਦਾ।
ਚੁੱਪ ਕਰ, ਚੁੱਪ ਕਰ, ਚਾਦਰ ਭਰ ਗਈ ਰੋ ਰੋ ਕੇ।
ਮੇਰੀ ਤੇ ਹਾਈ ਪੈਣੀ ਹੈ। ਛੱਡੋ ਜੀ, ਆਓ ਸੋਨੂ ਜੀ ਚਲੀਏ।
ਲੈ ਸੋਨੂ ਜੀ, ਲੈ ਜਾ ਸੋਨੂ ਨੂੰ ਐਮਰਜੈਂਸੀ। ਐਡਾ ਐਡਾ ਕਮਜ਼ੋਰ ਸੋਨੂ।
ਕੀ ਗੱਲ ਆ? ਉਹ ਸੋਨੂ ਕਹਿੰਦੀ ਤੇ ਤੇਰੇ ਨੇ ਤਾਂ ਕਦੀ ਕਿਹਾ ਨਹੀਂ ਸੋਨੂ।
ਇਹਨੂੰ ਸੋਨੂ ਨਾ ਕਹਿ, ਇਹਨੂੰ ਕਹਿ ਸੁੰਨ, ਜਿੱਦਾਂ ਇਹ ਤੁਹਾਡੇ ਅੱਗੇ ਸੁੰਨ ਹੋਇਆ ਵਾ।
ਤੇਰੀ ਇਹਦੀ ਕਹਿੰਦੀ ਇਹਦੀ ਤਾਂ ਇੱਕੋ ਹੀ ਕਹਿੰਦੀ ਆ ਨਾ।
ਤੈਨੂੰ ਕਿਸ ਚੀਜ਼ ਦਾ ਸਾੜਾ ਵੇ? ਬੰਦਾ ਮੇਰਾ ਕਿ ਤੇਰਾ? ਹਾਂ।
ਆ ਕਾਲਾ ਜਿਹਾ ਮੇਰੇ ਪੱਲੇ ਪਾਤਾ।
ਆਹੋ, ਮੇਰਾ ਵੇਖ ਨਾ ਸੋਹਣਾ ਜਿਹਾ।
ਭਰਜਾਈ, ਘਰਾਂ ਦੇ ਵਿੱਚ ਨਾ ਇੱਕ ਜਗ੍ਹਾ ਰਹਿਣਾ ਵਾ, ਏਦਾਂ ਭਰਾਵਾਂ 'ਚ ਤਫਰਕਾ ਨਹੀਂ ਪਵਾਈਦਾ ਹੁੰਦਾ, ਸਮਝਿਆ ਨਾ?
ਤਫਰਕਾ ਤੂੰ ਪਾਉਂਦੇ ਆ।
ਤੂੰ ਇਹਦੀ ਹਰ ਗੱਲ ਮੰਨਦਾ ਵਾ।
ਮੰਨਾਂ ਨਾ?
ਹੈਂ?
ਮੇਰੀ ਬੀਵੀ ਆ।
ਖੂਨ ਤੇ ਮੇਰਾ ਆ ਤੂੰ, ਤੇ ਤੂੰ ਮੇਰੇ ਵੱਲ ਦੀ ਗੱਲ ਕਰ।
ਮੈਨੂੰ ਪਤਾ ਹੁੰਦਾ ਨਾ ਐਡਾ ਗੰਦਾ ਖੂਨ ਆ, ਮੈਂ ਕੱਢ ਕੇ ਵੇਚ ਦੇਣਾ।
ਹੈਲੋ।
ਹਾਂ।
ਇਦਾਂ ਨਹੀਂ ਕਹੀਦਾ ਛੋਟੇ ਭਰਾ ਨੂੰ। ਮੈਂ ਤੇਰੀ ਨਾ ਇੱਜ਼ਤ ਕਰਨ ਡਿਆ ਵਾਂ, ਪਿੰਡ ਥਾਂ ਆ।
ਚੰਗੀ ਇੱਜ਼ਤ ਕਰਨ ਦੇ ਆਇਆ, ਤਮਾਸ਼ਾ ਬਣਾਇਆ, ਪੈਲੀਆਂ 'ਚ ਖਿਲਾਰਿਆ ਈ ਭਰਜਾਈ ਨੂੰ ਵੀ ਤੇ ਵੱਡੇ ਭਰਾ ਨੂੰ ਵੀ।
ਆਹੋ।
ਹੈਂ, ਇਹ ਇੱਜ਼ਤ ਆ?
ਇਹ ਇੱਜ਼ਤ ਆ ਤੇ ਵੀ ਤੂੰ ਜੋ ਸਹੁਰੇ ਗਿਆ ਵਾਂ, ਮੈਂ 2 ਘੰਟੇ ਬੈਠਾ ਰਿਹਾ ਵਾਂ ਘਰ ਵੀ ਹੁਣ ਆਊਗਾ ਤੇ ਚਲੋ ਮੈਂ ਚਾਬੀ ਦੇ ਕੇ ਫੇਰ ਚੱਲ ਜਾਂਗਾ। ਤੁਸੀਂ ਰਾਹ 'ਚ ਪਤਾ ਨਹੀਂ ਕੀ ਕਿਤੇ ਸਮੋਸੇ ਖਵਾਉਣਾ ਇਹਨੂੰ, ਕਿਤੇ ਪਕੌੜੇ ਲਿਆ ਕੇ ਕੋ ਖਵਾਉਣਾ ਆ।
ਹਾਂ, ਤੈਨੂੰ ਇਹ ਹੀ ਤਕਲੀਫ ਆ।
ਹਾਂ।
ਸਾਨੂੰ ਕੀ ਲੋੜ ਆ ਸਮੋਸੇ ਪਕੌੜੇ? ਅਗਲਿਆਂ ਨੇ ਘਰਦਿਆਂ ਨੇ ਇੰਨਾ ਖਵਾਤਾ ਸਾਨੂੰ। ਓਏ, ਉੱਥੇ ਸਹੁਰਿਆਂ ਵੱਲ ਜਾਈਏ ਤੇ ਦੇਰ ਸਵੇਰ ਹੋ ਜਾਂਦੀ ਆ।
ਉਹ ਦੇਰ ਸਵੇਰ ਹੋ ਜਾਂਦੀ ਆ। ਹੀਨੋ ਤੇ ਸੁਣੀ ਹੀ ਸਟੇ ਕਰਦੀ, ਇਹ ਤੁਸੀਂ ਸਾਈਕਲ ਤੇ ਕਿੰਨੇ ਸਟੇ ਕਰ ਲੈਂਦੇ ਹੋ? ਭੇਰਾ ਪੈਂਦਾ ਤੁਹਾਨੂੰ ਰਾਹ 'ਚ?
ਤਾਇਆ ਸਾਦਕ ਆਇਆ ਸੀਗਾ, ਤੇਰਾ ਵੀ ਪੁੱਛਣ ਦਿਆ ਸੀ, ਕਹਿੰਦਾ ਬੰਦਾ ਬਣਿਆ ਜਾਂ ਉੱਡਾ ਹੀ ਲਾਹਨਤੀ ਆ।
ਤਾਇਆ ਸਾਦਕ ਵੀ ਕਹਿੰਦਾ ਸੀ ਮੈਨੂੰ ਕੁਛ?
ਉਹ ਤਾਇਆ ਸਾਦਕ ਆਇਆ ਸੀ, ਨਾਲ ਆਪਣਾ ਉਹ ਅਛੂ ਵੀ ਆਇਆ ਸੀ।
ਆਹੋ।
ਉਹ ਬੈਠੇ ਰਹੇ ਗੱਲਾਂ ਕਰਦਿਆਂ ਕਰਦਿਆਂ ਫਿਰ ਟਾਈਮ ਲੱਗ ਜਾਂਦਾ।
ਸ਼ਰਮ ਕਰ, ਅੱਛੂ ਦੇ ਨਾਂ ਤੇ ਨਾ ਸਮੈਲ ਪਾਸ ਕਰਨ ਡਈ, ਐ ਕਰੀ ਅੱਛੂ ਵੀ ਆਇਆ ਸੀ।
ਉਹਦਾ ਭਰਾ ਵਾ।
ਸ਼ਰਮ ਕਰ।
ਭਰਾ ਬਣਿਆ।
ਆ ਭਰਾ ਹੁਣ ਦੱਸਿਆ ਈ।
ਚਾਚੇ ਦੇ ਪੁੱਤ ਭਰਾ ਹੀ ਹੁੰਦੇ ਆ।
ਭਰਾ ਹੁੰਦੇ ਆ।
ਹਾਂ।
ਲਈ ਫਿਰ ਇਹਨੂੰ ਬੇਇੱਜ਼ਤ ਕਰਾ ਸਾਨੂੰ ਸਾਰੇ।
ਤੂੰ ਇਹੋ ਜਿਹੇ ਇਲਜ਼ਾਮ ਨਾ ਲਾ ਤੇ ਓਏ, ਤੈਨੂੰ ਮੈਂ ਕਹਿੰਦਾ ਚਾਬੀ ਦੇ, ਚਾਬੀ ਦੇ ਮੇਰੀ।
ਭਾਈ, ਮੈਂ ਕਹਿਣ ਡਿਆ ਆ, ਚਾਬੀ ਮੇਰੇ ਕੋਲ ਨਹੀਂ ਹੈਗੀ।
ਆ ਵੇਖ ਲੈ।
ਤੇ ਜਿਹੜਾ ਮੈਂ 2 ਘੰਟੇ ਉੱਥੇ ਖੱਪ ਕੇ ਤੇ ਫੇਰ ਮੈਂ ਗਿਆ ਵਾਂ ਪੈਲੀਆਂ ਵੱਲ ਨੂੰ।
ਹਾਂ।
ਤੇ ਐਵੇਂ ਨਾ ਐਦਾਂ ਨਾ ਹੱਥ ਪੜਤੀ ਵਾਲਾ ਕੰਮ ਨਾ ਛੱਡੋ। ਉਹਨੇ ਤੇ ਰਾਜੀ ਹੋਣਾ ਵਾ ਵੀ ਦੋ ਭਰਾ ਡੱਕਰੇ ਹੋ ਜਾਣ, ਸਾਰੀ ਜਾਇਦਾਦ ਇਹਦੇ ਨਾਂ ਹੋ ਜਾਏ।
ਹਾਂ, ਬੜੀ ਜਾਇਦਾਦ ਆ।
ਚਾਹੁੰਦਾ ਤੂੰ ਮੈਂ ਤੇਰੀ ਲਈ ਚਲੀ ਗਈ, ਤੂੰ ਚਾਹੁੰਦਾ ਕਿ ਇਹ ਵੀ ਜਾਏ। ਮੈਂ ਨਹੀਂ ਚਾਹੁੰਦੀ।
ਤੂੰ ਚਾਹੁੰਦਾ ਕਿ ਦੋਵੇਂ ਬਹਿ ਕੇ ਨਾ ਤੂੰ ਉਸ ਕੰਧ ਵੱਲ ਰੋਵੇਂ ਤੇ ਮੈਂ ਇਸ ਕੰਧ ਵੱਲ ਮੂੰਹ ਕਰਕੇ ਰੋਵਾਂ।
ਭੱਜ ਭੱਜ ਜਾਨਾ ਤੂੰ ਤਿਆਰ ਤਿਆਰ ਹੋ ਕੇ ਬੁੱਢੀ ਨੂੰ ਲੈ ਕੇ, ਹੈਂ?
ਕੀ ਆ?
ਆ ਕਵਾਲਾਂ ਵਾਲਾ ਬੈਗ ਲੈ ਕੇ, ਸ਼ਰਮ ਨਹੀਂ ਆਉਂਦੀ?
ਕਵਾਲਾਂ والے، قوالاں والے اوہ 100 ਤੇ 90 ਬਕਾਇਆ ਦੇ ਦਿੰਦੇ ای آ۔
ہاں۔
قوال۔
ਮਰ ਜਾ ਡੁੱਬ ਕੇ ਕਿਤੇ۔
قوالاں کوئی ایہو جیہا ਬੈਗ ਨਹੀਂ ਇਸ ਟਾਈਮ ਤੇ قوال۔ ਫੇਰ ਉਹੀ ਗੱਲ۔
ਹਾਂ, ਬੜੀ ਮਾਸੂਮ ਆ ਵੀ, ਰੋਣ ਇਹਨੂੰ ਬੜੀ ਛੇਤੀ ਆਉਂਦਾ, ਦਿਲ ਨੂੰ ਬੜੀ ਗੱਲ ਲੱਗਦੀ।
ਓ ਸ਼ਾਦੀਆ, ਚੁੱਪ ਕਰ ਜਾ। ਕਿਉਂ ਇਹ ਤੇ ਪਾਗਲ ਹੋਇਆ, ਨਾਲ ਤੂੰ ਵੀ ਹੋ ਜਾਣੀ। ਘਰ ਚੱਲਨੇ ਆ, ਬਹਿ ਕੇ ਜਿੰਨਾ ਮਰਜ਼ੀ। ਓਏ ਚਾਬੀ ਲਿਆ।
ਕਿੱਥੇ ਚਾਬੀ ਲਿਆਵਾਂ?
ਜੀ ਲਿਆ, ਚਾਬੀ ਦੇ ਦੇ, ਮੈਂ ਤੈਨੂੰ ਕਹਿ ਤਾ ਈ, ਤੇਰੀ ਮੈਂ ਧੌਣ ਲਾਹ ਦੇਣੀ ਆ।
ਭਾਈ ਅੱਕੂ, ਮੇਰੀ ਗੱਲ ਸੁਣ।
ਹਾਂ।
ਮੈਂ ਇਸ ਟਾਈਮ ਨਾ ਫੁੱਲ ਹਯਾ ਕਰਨ ਡਿਆ, ਜਿੰਨਾ ਕੁ ਮੇਰੇ ਕੋਲ ਹੋਣ ਡਿਆ ਆ।
ਚੰਗਾ ਹਯਾ ਕਰਨ ਡਿਆ।
ਤੂੰ ਨਾ ਕਰ, ਤੂੰ ਨਾ ਕਰ, ਚਾਬੀ ਦੇ।
ਤੂੰ ਤੇ ਚਾਹੁੰਨੀ ਆ ਕਿ ਮੈਂ ਤੇ ਮਾਰਾਂ ਵਗਦਾਤੀ, ਤੂੰ ਤੇ ਚਾਹੁੰਨੀ ਆ।
ਵੇ ਲੋਕੋ, ਮੈਨੂੰ ਮਾਰ ਛੱਡਿਆ ਜੇ।
ਓਏ ਹੋਏ ਹੋਏ, ਫੇਰ ਉਹ ਆ ਜਾਣ ਗੇ ਸਾਰੇ ਜੇਹੜੇ
ਤੂੰ ਤੇ ਚਾਹੁੰਨੀ ਆ ਵੀ ਭਰਾ ਭਰਾ ਅਸੀਂ ਲੜ ਕੇ ਤੇ ਕਿਸੇ ਟਾਈਮ ਇੱਕ ਦਾ ਨਾ ਫੱਟਾ ਚੁੱਕਿਆ ਜਾਵੇ, ਸਮਝਦੀ ਆ ਨਾ?
ਓ ਚਾਬੀ ਲਿਆ ਜਾ ਇੱਥੋਂ, ਚਾਬੀ
ਲੈ ਆਉਂਦੇ ਆ ਚਾਬੀ। ਧੱਕੇ ਕਿਉਂ ਬੁੱਢੀ ਦੇ ਲਾਗੇ ਸ਼ੇਰ ਖਾਂ ਬਣਨ ਡਿਆ ਵਾਂ?
ਤੈਨੂੰ ਮੈਂ ਕਹਿਣਾ ਚਾਬੀ ਲਿਆ ਚਾਬੀ ਲਿਆ।
ਚਾਬੀ ਲਿਆ। ਚਾਬੀ ਲਿਆ, ਚਾਬੀ। ਜਾ, ਇਹਨੂੰ ਸਾਰਾ ਪਿੰਡ ਵੇਖਣ ਡਿਆ, ਉਹਨੂੰ ਘਰ ਛੱਡ ਕੇ ਆ, ਫੇਰ ਤੈਨੂੰ ਦਿੰਨਾ ਵਾਂ ਚਾਬੀ।
ਘਰ ਮੈਂ ਕਿੱਥੋਂ ਛੱਡ ਆਵਾਂ?
ਕਿਉਂ?
ਘਰ ਤੇ ਤਾਲਾ ਲੱਗਾ।
ਉਹਦੇ ਬੂਹੇ ਅੱਗੇ ਖਿਲਾਰ ਦੇ, ਇੱਥੇ ਪਿੰਡ ਸਾਰਾ ਵੇਖਣ ਡਿਆ, ਬੇਇੱਜ਼ਤ ਕਰਾਉਣ ਡਿਆ ਸਾਨੂੰ ਪਿੰਡ 'ਚ ਵੀ।
ਜੁੱਤੀ ਦੇ ਦੇਣੀ ਤੇ ਪਿੰਡ ਵਾਲੇ ਸਮਝਣ ਫੈਕਸ ਆਈ ਆ, ਫੈਕਸ ਆਈ ਆ। ਲਿਆ ਫਿਰ ਚਾਬੀ ਲਿਆ।
ਭਾਈ, ਬੁੱਢੀਆਂ ਦੇ ਮਗਰ ਤੁਸੀਂ ਨਾ ਲੱਗੋ, ਇਹ ਹੱਥ ਪੜੱਤੀ ਵਧ ਜਾਣੀ ਆ ਤੇ ਕੰਮ ਖਰਾਬ ਹੋ ਜਾਣਾ।
ਤੂੰ ਵਧਣ ਦੇ, ਵਧਣ ਦੇ।
ਹੈਂ? ਆ ਜੁੱਤੀ ਪਵਾ ਕੇ ਤੇ ਬਾਹਰ ਹੱਸਣ ਡਈ ਆ ਹੁਣ। ਹੈਂ? ਦੋਵਾਂ ਭਰਾਵਾਂ ਨੂੰ ਲਾ ਕੇ ਜੁੱਤੀ ਵੀ ਮਰਵਾ ਤੀ ਉਹ ਮੈਨੂੰ ਲੱਕ 'ਚ। ਕਿਤੇ ਨਿੱਕੇ ਹੁੰਦਿਆਂ ਇਹਨੇ ਮੈਨੂੰ ਪਾਲਿਆ ਆ ਤੇ ਕਿਤੇ ਮੈਨੂੰ ਹੱਥ ਨਹੀਂ, ਪੋਟਾ ਨਹੀਂ ਕਦੀ ਲਾਇਆ ਸੀ। ਜਦੋਂ ਦੀ ਤੂੰ ਆਈ ਆ, ਉਹ ਨਾ ਖੂਨ ਈ ਉਹਦਾ ਸਫੈਦ ਹੋ ਗਿਆ ਆ। ਤੇ ਆਹ ਦੁਆਲੇ ਕਰਾ ਕੇ ਹੁਣ ਰਾਜੀ ਆ?
ਬਈ ਤੁਹਾਡੇ ਦੋਵਾਂ ਭਰਾਵਾਂ ਦਾ ਇਹ ਮਸਲਾ।
ਹਾਂ, ਹੁਣ ਦੋਵਾਂ ਭਰਾਵਾਂ ਦਾ ਮਾਮਲਾ ਆ।
ਓਏ ਆਹੋ।
ਉਹ ਮੇਰੇ ਹੱਥੀਂ ਪੈ ਗਿਆ, ਹੁਣ ਸਾਡੇ ਦੋਵਾਂ ਭਰਾਵਾਂ ਦਾ ਮਾਮਲਾ ਆ।
ਹੱਥੀਂ ਪੈ ਗਿਆ ਤੂੰ ਤੇ।
ਰਾਜੀ ਹੋ ਜਾ।
ਤੂੰ ਮੇਰੀ ਲੱਤ ਨੂੰ ਪੈ ਗਿਆ। ਦਫਾ ਹੋ ਜਾ।
ਜਿੱਦਣ ਤੇਰਾ ਕੋਈ ਭਰਾ ਮੇਰੇ ਡਿੱਕੇ ਚੜ੍ਹ ਗਿਆ ਨਾ, ਲੱਤਾਂ ਨਾ ਵੱਢੀਆਂ।
ਤੂੰ ਕੌਣ ਹੁੰਦਾ ਲੱਤਾਂ ਵੱਢਣ ਵਾਲਾ, ਬਦਮਾਸ਼ ਆ?
ਹੈਂ? ਹਾਂ। ਤੇ ਉਹ ਕੀ ਆ ਜਿਨ੍ਹਾਂ ਨੂੰ ਪੂਜਦਾ ਆ ਜਾ ਕੇ?
ਸਹੁਰੇ ਆ ਮੇਰੇ।
ਨਹੀਂ, ਹੁਣ ਭਰਜਾਈ ਰਾਜੀ ਹੋ ਗਈ ਸਾਨੂੰ ਹੱਥੀਂ ਪੜੇਤੀ ਕਰਾ ਕੇ, ਹੈਂ?
ਚੱਲ ਚਾਬੀ ਲਿਆ।
ਤੇ ਬੇਜ਼ਮੀਰ ਹੋਇਆ ਵਾ, ਉਹਦੀ ਕਿਹੜੀ ਗੱਲ ਆ?
ਬੇਜ਼ਮੀਰ ਤਾਂ ਤੂੰ ਹੋਇਆ।
ਓ ਜਾ ਭਰਾਵਾ, ਚੱਲ ਜਾ, ਮੈਂ ਨਾ ਐਵੇਂ ਕਿਤੇ।
ਤਾਂ ਦੋਸਤੋ, ਇਹ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਏ, ਕਮੈਂਟ ਕਰਕੇ ਜ਼ਰੂਰ ਦੱਸਣਾ।
ਬਿਲਕੁਲ।
ਤੇ ਇੱਕ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ।
ਸਬਸਕ੍ਰਾਈਬ ਵੀ ਜ਼ਰੂਰ ਕਰੋ ਜੀ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ
ਜ਼ਰੂਰ ਕਰੋ।
ਤਾਂ ਤੁਹਾਡਾ ਬਹੁਤ ਬਹੁਤ
ਧੰਨਵਾਦ।